ਦੇਖੋ, ਜਿਸ ਦਿਨ ਦਾ ਦੋ ਦਸੰਬਰ ਦਾ ਵੀਹ ਸੌ ਚੌਵੀ ਨੂੰ ਹੁਕਮ ਹੋਇਆ, ਹੁਕਮਨਾਮਾ, ਉਸ ਹੁਕਮਨਾਮੇ ਤੋਂ ਬਾਅਦ ਸੰਗਤਾਂ 'ਚ ਇੰਨਾ ਜੋਸ਼ ਹੈ, ਇੰਨਾ ਉਤਸ਼ਾਹ ਤੇ ਉਹਨਾਂ ਨੂੰ ਸਕੂਨ ਹੈ ਕਿ ਸਾਡੀ ਪਾਰਟੀ ਖੜੀ ਹੋ ਜਾਏਗੀ। ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅੱਜ ਸਾਡੀ ਲੋੜ ਹੈ ਕਿ ਸਿੱਖ ਪੰਥ ਦਾ ਉਹ ਮਹਾਨ ਤਖਤ ਜਿਹੜਾ ਹੈ, ਉਹਦੀ ਸਰਬਉੱਚਤਾ ਬਹਾਲ ਰੱਖਣ ਦੀ, ਉਹਦੇ ਸਿਧਾਂਤਾਂ ਦੀ ਪਾਲਣਾ ਕਰਨ ਦੀ, ਉਹਦੀ ਪ੍ਰਭੂ ਸੱਤਾ ਦੁਨੀਆ ਵਿੱਚ ਉਜਾਗਰ ਜੋ ਹੋਈ ਹੈ ਉਹਨੂੰ ਬਣਾਈ ਰੱਖਣ ਦੀ। ਜਿਹੜੇ ਲੋਕ ਉਹ ਤੋਂ ਭਗੌੜੇ ਹੋਏ ਹੈ ਹੁਕਮਨਾਮੇ ਤੋਂ, ਉਹ ਕਦੀ ਬਖਸ਼ੇ ਨਹੀਂ ਜਾਣਗੇ। ਮੈਂ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦੀ ਹਾਂ, ਕਿਉਂਕਿ ਲੋਕ ਜਿਹੜੇ ਹੈ ਉਹ ਕਿਸੇ ਧੁਰੇ ਨਾਲ ਜੁੜੇ ਹੈ, ਮੇਰੇ ਨਾਲ ਨਹੀਂ ਜੁੜ ਸਕਦੇ, ਇਹਦੇ ਨਾਲ ਨਹੀਂ ਜੁੜ ਸਕਦੇ। ਇੱਕ ਧੁਰਾ ਹੋਏਗਾ, ਉੱਥੋਂ ਆਵਾਜ਼ ਆਏਗੀ ਜੋ ਕੌਮ ਨੂੰ ਉੱਥੇ ਇਕੱਠੀ ਹੋ ਸਕਦੀ ਹੈ। ਸੋ ਮੈਂ ਸਮਝਦੀ ਹਾਂ ਕਿ ਅੱਜ ਲੋੜ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਧੁਰੇ ਨਾਲ ਜੁੜਨ ਦੀ, ਤਾਂ ਜੋ ਕੌਮ 'ਚ ਜਿਹੜਾ ਅੱਜ ਇੱਕ ਨਵਾਂ ਉਭਾਰ ਆਇਆ, ਸਾਰੀ ਪੀੜ੍ਹੀਆਂ ਦੇ ਵਿੱਚ ਆਇਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸੱਚਮੁੱਚ ਹੀ ਕੋਈ ਸ਼ਕਤੀ ਹੈ ਜਿੱਥੇ ਅਸੀਂ ਸਾਰੀ ਸਿੱਖ ਕੌਮ ਜਿਹੜੀ ਹੈ ਨਤਮਸਤਕ ਹੋ ਕੇ ਹਰ ਗੁਨਾਹ ਝੋਲੀ 'ਚ ਪਾ ਕੇ ਅਸੀਂ ਸੰਦੇਸ਼ ਵੀ ਲੈਂਦੇ ਹਾਂ, ਸਜ਼ਾ ਵੀ ਭੁਗਤਦੇ ਹਾਂ। ਅਸੀਂ ਉੱਥੋਂ ਹੁਕਮਨਾਮਾ ਲੈ ਕੇ ਉਹਦੇ ਉੱਤੇ ਅਗਵਾਈ, ਜੋ ਅਗਵਾਈ ਉਹਦੀ ਹੈ ਉਹਤੇ ਚੱਲਦੇ।
ਸਭ ਤੋਂ ਪਹਿਲਾਂ ਮੈਂ ਸਾਰੇ ਜਿਹੜੇ ਸਾਡੇ ਪ੍ਰਬੰਧਕ ਸੀ ਅੱਜ ਦੇ ਅਤੇ ਸਾਰੇ ਇਲਾਕਾ ਨਿਵਾਸੀ, ਪੰਥ ਦਰਦੀ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ, ਇਲਾਕਾ ਨਿਵਾਸੀ ਪਹੁੰਚੇ ਨੇ, ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ ਜੋ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਅੱਜ ਪਹੁੰਚੇ ਤੇ ਬਹੁਤ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ। ਜਿੱਥੇ ਵੀ ਅਸੀਂ ਗਏ ਹਾਂ, ਪਹਿਲਾਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ, ਉਸ ਤੋਂ ਬਾਅਦ ਜਲੰਧਰ, ਫਿਰ ਸੰਗਰੂਰ, ਫਿਰ ਪਟਿਆਲਾ, ਉਸ ਤੋਂ ਬਾਅਦ ਗੁਰਦਾਸਪੁਰ ਵਿੱਚ ਸਮਰਾਲੇ ਹਲਕੇ ਦਾ ਵੀ ਸੀਗਾ ਪ੍ਰੋਗਰਾਮ ਤੇ ਅੱਜ ਰੋਪੜ ਦੀ ਜਿਹੜੀ ਇਹ ਮੀਟਿੰਗ ਹੋਈ ਆ। ਸੋ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਇਹ ਜਿਹੜੀ ਭਰਤੀ ਹੈ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਲਈ ਸਰਵਉੱਚ ਆ। ਜੋ ਵੀ ਉੱਥੋਂ ਹੁਕਮਨਾਮਾ ਜਾਰੀ ਹੁੰਦਾ, ਤੇ ਮੈਂ ਸਮਝਦਾ ਕਿ ਫਰਜ਼ ਆ ਕਿ ਹਰ ਸਿੱਖ ਉਸ ਹੁਕਮਨਾਮੇ ਨੂੰ ਮੰਨੇ। ਜੋ ਹੁਕਮਨਾਮਾ ਜਾਰੀ ਹੋਇਆ ਸੀ, ਆਦੇਸ਼ ਹੋਏ ਸੀ ਛੇ ਮਹੀਨੇ, ਤਿੰਨ ਮਹੀਨੇ ਦਾ ਭਰਤੀ ਨਹੀਂ ਚੱਲ ਸਕੀ। ਸਾਡੇ ਕੋਲ ਤਿੰਨ ਮਹੀਨੇ ਦਾ ਸਮਾਂ ਵਾ, ਜੇ ਲੋੜ ਪਈ ਤਾਂ ਉਹਨੂੰ ਹੋਰ ਵੀ ਵਿੱਚ ਵਾਢੀ ਦਾ ਵੀ ਆ ਗਿਆ ਟਾਈਮ, ਉਹਦੇ ਲਈ ਸ਼ਾਇਦ ਜੇ ਲੋੜ ਪਈ ਥੋੜਾ ਕੁਝ ਐਕਸਟੈਂਡ ਵੀ ਕਰ ਲਾਂਗੇ।
ਅੱਛਾ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਬਰਾਬਰ ਹੀ ਚੱਲ ਰਿਹਾ ਹੈ। ਇਹਦਾ ਮਤਲਬ ਹੁਣ ਦੋ ਪਾਰਟੀਆਂ ਬਣਨਗੀਆਂ, ਇੱਕ ਤਾਂ ਹੈਗੀ ਹੈ, ਇੱਕ ਤੁਹਾਡੀ ਦੂਜੀ ਬਣ
ਨਹੀਂ
ਅੱਛਾ, ਲੋਕਾਂ ਨੂੰ ਕਿੱਦਾਂ ਡਿਫਾਈਨ ਹੋਏਗਾ ਕਿ ਅਕਾਲੀ ਦਲ ਨੂੰ ਲੈ ਕੇ, ਕਿਉਂਕਿ ਦੋਨੇ ਪਾਸੇ ਡਰਾਈਵਸ ਚੱਲਦੀਆਂ ਪਈਆਂ ਨੇ, ਤੁਸੀਂ ਤੁਹਾਨੂੰ ਵੀ ਜਿਹੜੀ ਸੇਵਾ ਲਾਈ ਹੋਈ ਹੈ ਤੁਸੀਂ ਵੀ ਕਰ ਰਹੇ ਹੋ, ਦੂਜੇ ਪਾਸੇ ਉਹਨਾਂ ਵੱਲੋਂ ਵੀ ਆਪਣੇ ਜਿਹੜਾ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅੱਠ ਅਪ੍ਰੈਲ ਦੀ ਉਹਨਾਂ ਵੱਲੋਂ ਵੀ ਮੀਟਿੰਗ ਕਰ ਲਈ ਗਈ ਆ ਕਿ ਇੱਕ ਪਾਰਟੀ ਦੇ ਦੋ ਚਿਹਰੇ ਹੋ ਜਾਣਗੇ ਜਾਂ ਧੜੇਬਾਜ਼ੀ ਸਾਫ਼ ਤੌਰ ਤੇ ਹੋਏਗੀ ਜਾਂ ਅਲੱਗ-ਅਲੱਗ ਪਾਰਟੀ ਹੋਣਗੇ ਇੱਕ ਸਮੇਂ ਦੇ ਉੱਤੇ ਆ ਕੇ?
ਦੇਖੋ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨ ਰਹੇ ਹਾਂ। ਜੋ ਸਾਨੂੰ ਹੁਕਮ ਹੋਇਆ, ਪਹਿਲਾਂ ਲਿਖਤੀ ਹੋਇਆ, ਉਸ ਤੋਂ ਬਾਅਦ ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਜੀ ਨੇ ਸਾਨੂੰ ਆਦੇਸ਼ ਦਿੱਤਾ ਕਿ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ, ਤੇ ਅਸੀਂ ਉਸ ਆਦੇਸ਼ ਦੀ ਪਾਲਣਾ ਕਰ ਰਹੇ ਹਾਂ।
ਤੇ ਇਹ ਜਿਹੜੀ ਭਰ ਭਰਤੀ ਹੈ ਪਾਰਦਰਸ਼ੀ ਹੋ ਰਹੀ ਆ, ਇਹਦੇ 'ਚ ਕੋਈ ਗਿਣਤੀ ਤਾਂ ਨਹੀਂ ਹੈਗਾ ਕਿ ਅਸੀਂ ਇਹਨੂੰ ਕਿੱਥੇ ਤੱਕ ਲੈ ਕੇ ਜਾਣਾ। ਅਸੀਂ ਤਾਂ ਕਹਿੰਦੇ ਵੀ ਜਿਹੜੇ ਮਨੋਂ ਲੋਕ ਜੁੜਨਾ ਚਾਹੁੰਦੇ ਨੇ, ਆਪਦੇ ਦਿਲੋਂ ਲੋਕ ਜਿਹੜੇ ਸਤਿਕਾਰ ਕਰਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਆ, ਬਹੁਤ ਉਹ ਲੋਕ ਜਿਹੜੇ ਲੰਬੇ ਸਮੇਂ ਤੋਂ ਨਾਰਾਜ਼ ਬੈਠੇ ਸੀਗੇ, ਉਹ ਅੱਜ ਮੈਂਬਰ ਬਣ ਰਹੇ ਨੇ। ਸੋ ਅਸੀਂ ਤਾਂ ਆਪਦੀ ਇਹ ਮੁਹਿੰਮ ਚਲਾ ਰਹੇ ਹਾਂ, ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿੱਧਰ ਨੂੰ ਜਾਂਦੀ ਹੈ।
ਉਹਨਾਂ ਨੇ ਤਾਂ ਅਕਾਲ ਤਖਤ ਦੇ ਵਿਰੁੱਧ ਭਰਤੀ ਕੀਤੀ ਆ।
ਇਹ ਜਿਹੜੀ ਇਹ ਮੁਹਿੰਮ ਆ, ਇਹ ਤੁਸੀਂ ਭਰਤੀ ਕਰਕੇ ਅਕਾਲ ਤਖਤ ਦੇ ਸਪੁਰਦ ਕਰਨੀ ਹੈ ਜਾਂ ਕੋਈ ਹੋਰ ਖਾਕਾ ਤਿਆਰ ਕੀਤਾ ਹੋਇਆ ਵੀ ਪਾਰਟੀ ਦਾ ਗਠਨ ਹੋਣਾ ਹੈ, ਡੈਲੀਗੇਟ ਬਣਨੇ ਆ, ਪ੍ਰਧਾਨ ਚੁਣਿਆ ਜਾਣਾ ਹੈ?
ਨਹੀਂ ਦੇਖੋ, ਇਹ ਹਜੇ ਤਾਂ ਦੇਖੋ ਡੈਲੀਗੇਟ ਬਣਨਗੇ ਸਾਰੇ, ਆਉਣ ਵਾਲਾ ਸਮਾਂ ਦੱਸੂਗਾ। ਬਹੁਤ ਗੱਲਾਂ ਸਮੇਂ ਦੇ ਗਰਭ ਦੇ ਵਿੱਚ ਨੇ, ਸਮਾਂ ਦੱਸੂਗਾ। ਐਸਜੀਪੀਸੀ ਚੋਣ ਵੀ ਆ ਰਹੀ ਆ ਅੱਗੇ, ਉਹ ਵੀ ਡਿਫਾਈਨ ਕਰੂਗੀ ਲੀਡਰਸ਼ਿਪ ਨੂੰ। ਲੋਕਾਂ ਨੇ ਦੇਖੋ ਇਹ ਫੈਸਲਾ ਤਾਂ ਸੰਗਤ ਨੇ ਕਰਨਾ ਹੁਣ, ਸਾਨੂੰ ਕੋਈ ਸਵਾਰਥ ਨਹੀਂ ਹੈਗਾ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਅੱਜ ਵੀ ਬੈਠ ਕੇ ਜਦੋਂ ਮਰਜ਼ੀ ਗੱਲਬਾਤ ਕਰ ਸਕਦੇ ਆ। ਸਾਡੇ ਅਸੀਂ ਜਿਹੜੇ ਪੰਜ ਮੈਂਬਰ ਆ, ਸਾਡਾ ਕੋਈ ਸਵਾਰਥ ਨਹੀਂ, ਅਸੀਂ ਕੁਝ ਬਣਨਾ ਨਹੀਂ ਚਾਹੁੰਦੇ, ਕੋਈ ਸਾਡੇ 'ਚ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਸਾਡੀ ਕੋਈ ਸ਼ਰਤ ਨਹੀਂ ਹੈਗੀ, ਕੋਈ ਸਾਡੀ ਮੰਗ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਵੀ ਜੋ ਵਰਕਰਾਂ ਦੀਆਂ ਭਾਵਨਾਵਾਂ ਨੇ, ਪੰਥ ਦੀਆਂ ਭਾਵਨਾਵਾਂ ਨੇ, ਉਹਦੇ ਅਨੁਸਾਰ ਫੈਸਲੇ ਲਏ ਜਾਣ। ਲੀਡਰਸ਼ਿਪ 'ਚ ਤਿਆਗ ਦੀ ਭਾਵਨਾ ਆ ਜਾਵੇ ਤੇ ਗੱਲ ਹੀ ਖਤਮ ਆ।
ਨਹੀਂ, ਫਿਰ ਇਹ ਫਾਈਨਲ ਡਿਸੀਜਨ ਕਿਆ ਹੋਊਗਾ ਜੀ? ਇਹ ਬੜਾ ਕੰਟਰੋਵਰਸੀ ਹੈ, ਇਹਨੂੰ ਕਲੀਅਰ ਕਰੋ।
ਦੇਖੋ ਦੇਖੋ ਸਭ ਡਿਸੀਜਨ ਤਾਂ ਸਮੇਂ ਦੇ ਗਰਭ ਦੇ ਵਿੱਚ ਆ, ਸਮਾਂ ਦੱਸੂਗਾ, ਪੰਥ ਦੱਸੂਗਾ, ਪੰਥ ਡਿਸਾਈਡ ਕਰੂਗਾ। ਇਹ ਤਾਂ ਜਿਹੜੀ ਪੰਥ ਦੀ ਪਾਰਟੀ ਹੈ, ਪੰਥ ਡਿਸਾਈਡ ਕਰੂਗਾ ਆਉਣ ਸਮੇਂ 'ਚ।
ਕੈਲੀ ਜੀ।
ਲੋਕ ਤਾਂ ਫੈਸਲਾ ਪਹਿਲਾਂ ਹੀ ਕਰ ਚੁੱਕੇ ਨੇ, ਲੋਕਾਂ ਦਾ ਫੈਸਲੇ ਆਪਾਂ ਦੇਖ ਹੀ ਲਏ ਆ, ਪਿਛਲੀਆਂ ਤਕਰੀਬਨ ਚਾਰ ਪੰਜ ਚੋਣਾਂ 'ਚ ਦੇਖ ਲਏ ਨੇ। ਫਿਰ ਸਾਡੀ ਜਿਹੜੀ ਕਮੇਟੀ ਬਣੀ ਸੀ ਝੁੰਦਾ ਸਾਹਿਬ ਦੀ ਅਗਵਾਈ ਦੇ ਵਿੱਚ, ਉਹਦੀ ਰਿਪੋਰਟ ਦੇ ਵਿੱਚ ਸਾਰੀਆਂ ਭਾਵਨਾਵਾਂ ਵਰਕਰਾਂ ਦੀਆਂ, ਲੋਕਾਂ ਦੀਆਂ ਆ ਚੁੱਕੀਆਂ ਨੇ। ਹੋਰ ਰੌਲਾ ਕੀ, ਅਸੀਂ ਤਾਂ ਕਹਿੰਦੇ ਅਸੀਂ ਲਾਗੂ ਕਰੋ। ਜੇ ਕਿਤੇ ਇਹੀ ਲੀਡਰਸ਼ਿਪ ਦੋ ਤਰੀਕ ਦਾ ਹੁਕਮਨਾਮਾ ਇਨ ਬਿਨ ਲਾਗੂ ਕਰ ਲੈਂਦੀ, ਦਿੱਕਤ ਹੀ ਕੋਈ ਨਹੀਂ ਸੀ, ਸ਼ਾਇਦ ਇਹੀ ਪ੍ਰਧਾਨ ਬਣ ਜਾਂਦੇ। ਲੇਕਿਨ ਅੱਜ ਜਿਹੜੇ ਲੋਕ ਨੇ ਇਕੱਠੇ ਹੋ ਰਹੇ ਨੇ ਪਾਰਟੀ ਦਾ, ਅਸੀਂ ਤਾਂ ਲੋਕਾਂ ਨੂੰ ਅਕਾਲੀ ਦਲ ਨਾਲ ਹੀ ਜੋੜ ਰਹੇ ਹਾਂ। ਕੀ ਤੁਸੀਂ ਇੱਕ ਬੋਗਸ ਭਰਤੀ ਕਰਕੇ ਆਪਦੇ ਮਨ ਨੂੰ ਤਸੱਲੀ ਦੇਣੀ ਚਾਹੁੰਦੇ ਹੋ ਕਿ ਆਪਾਂ ਸਾਰੇ ਸਮੁੱਚੇ ਪੰਜਾਬੀਆਂ ਨੂੰ ਜਿਹੜੇ ਪੰਥ ਦਰਦੀ ਨੇ, ਜਿਹੜੇ ਨਾਰਾਜ਼ ਬੈਠੇ ਆ, ਜਿਹੜੇ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਤੋਂ ਬਿਨਾਂ ਪੰਜਾਬ ਦਾ ਭਲਾ ਨਹੀਂ, ਕਿਉਂ ਉਹਨਾਂ ਨਾਲ ਜੋੜਨਾ ਚਾਹੁੰਦੇ ਆ? ਇਹ ਕੋਈ ਅਸੀਂ ਕੋਈ ਤੋੜਦਾ ਨਹੀਂ, ਜੋੜ ਰਹੇ ਹਾਂ, ਲੋਕਾਂ ਨੂੰ ਨਾਲ ਹੀ ਜੋੜ ਰਹੇ ਹਾਂ। ਕਿਸੇ ਵੀ ਸਟੇਜ ਤੇ ਕੋਈ ਸਮਝੌਤਾ ਵੀ ਹੋ ਸਕਦਾ, ਲੇਕਿਨ ਹੋਊਗਾ ਸਿਧਾਂਤਾਂ ਤੇ। ਉਸੇ 'ਚ ਸਾਨੂੰ ਸੱਤ ਤੋਂ ਜੋ ਮਰਜ਼ੀ ਕਰਾ ਲਓ, ਲੇਕਿਨ ਜਦੋਂ ਪੰਥ ਦੇ ਰੋਹ ਦੇ ਅੱਗੇ ਵੱਡੀ ਸ਼ਕਤੀ ਤਾਂ ਲੋਕ ਨੇ ਨਾ, ਪੰਥ ਆ ਵੱਡੀ ਸ਼ਕਤੀ, ਉਹ ਸ਼ਕਤੀ ਇਕੱਠੀ ਹੋ ਰਹੀ ਹੈ ਹੌਲੀ ਹੌਲੀ, ਆਪਣੇ ਫੈਸਲਾ ਕਰਾ ਲੈਣਗੇ ਲੋਕ।